ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਆਪਾਂ ਭਾਈ ਨੰਦ ਲਾਲ ਜੀ ਤਿਨਾਂ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰੀਏ। ਸਿੱਖ ਇਤਿਹਾਸ ਦੀ ਮਾਲਾ ਦਾ ਇੱਕ ਸੁਨਹਿਰੀ ਮੋਤੀ। ਗੁਰਮਤਿ ਦੇ ਇਤਿਹਾਸ ਵਿੱਚ ਭਾਈ ਨੰਦ ਲਾਲ ਜੀ ਦੀ ਖਾਸ ਜਗ੍ਹਾ ਹੈ। ਉਹ ਇਸਲਾਮੀ ਵਿੱਦਿਅਕ ਅਤੇ ਧਾਰਮਿਕ ਪਰੰਪਰਾਵਾਂ ਥੱਲੇ ਪਲੇ, ਪੜ੍ਹੇ ਤੇ ਪ੍ਰਵਾਨ ਚੜ੍ਹੇ। ਇਸਲਾਮੀ ਤਸੱਵੁਫ਼ ਦਾ ਰੰਗ ਇਹਨਾਂ ਦੇ ਉੱਪਰ ਸਪਸ਼ਟ ਚੜ੍ਹਿਆ ਨਜ਼ਰ ਆਉਂਦਾ ਹੈ। ਉਹ ਫਾਰਸੀ ਤੇ ਅਰਬੀ ਦੇ ਬਹੁਤ ਵੱਡੇ ਵਿਦਵਾਨ ਸਨ। ਉਹ ਕੁਰਾਨ ਸ਼ਰੀਫ ਸਿਰਫ ਪੜ੍ਹਨਾ ਹੀ ਨਹੀਂ ਜਾਣਦੇ, ਬਲਕਿ ਉਹਦੀ ਸਹੀ ਤਫਸੀਰ ਕਰਨ ਵਿੱਚ ਵੱਡੇ ਵੱਡੇ ਮੌਲਵੀਆਂ ਨੂੰ ਵੀ ਚਕਿਤ ਕਰ ਦਿੰਦੇ ਸੀ। ਬਾਅਦ ਵਿੱਚ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਇਹੀ ਉਹਨਾਂ ਦੇ ਭੱਜਣ ਦਾ ਕਾਰਨ ਬਣਿਆ। ਔਰੰਗਜ਼ੇਬ ਇਸ ਨੂੰ ਮੁਸਲਮਾਨਾਂ ਦੀ ਕਤਾਰ ਵਿੱਚ ਖੜ੍ਹੇ ਹੋਏ ਵੇਖਣਾ ਚਾਹੁੰਦਾ ਸੀ, ਜੋ ਕਿ ਭਾਈ ਨੰਦ ਲਾਲ ਜੀ ਨੂੰ ਮਨਜ਼ੂਰ ਨਹੀਂ ਸੀ। ਕਿਸੇ ਵਕਤ ਉਹ ਔਰੰਗਜ਼ੇਬ ਦੇ ਪੁੱਤਰ ਮੁਅੱਜ਼ਮ ਬਹਾਦਰ ਸ਼ਾਹ ਨੂੰ ਫਾਰਸੀ ਪੜ੍ਹਾਉਂਦਾ ਸੀ। ਇੱਕ ਵਾਰੀ ਫਾਰਸੀ ਦੀ ਚਿੱਠੀ ਦਾ ਤਰਜਮਾ ਕਰਨ ਲਈ ਉਹ ਔਰੰਗਜ਼ੇਬ ਦੇ ਦਰਬਾਰ ਵਿੱਚ ਆਇਆ ਤਾਂ ਉਸਨੇ ਚਿੱਠੀ ਦਾ ਤਰਜਮਾ ਇਤਨੇ ਸੋਹਣੇ ਢੰਗ ਨਾਲ ਕੀਤਾ ਕਿ ਔਰੰਗਜ਼ੇਬ ਨੇ ਵੀ ਕੰਨਾਂ ਨੂੰ ਹੱਥ ਲਾਏ। ਦਰਬਾਰੀਆਂ ਤੋਂ ਪੁੱਛਿਆ ਕਿ ਇਸ ਦਾ ਨਾਂ ਕੀ ਹੈ, ਕੌਣ ਹੈ, ਕਿੱਥੋਂ ਆਇਆ ਹੈ? ਔਰ ਜਦੋਂ ਦਰਬਾਰੀਆਂ ਤੋਂ ਪੁੱਛਿਆ, ਔਰੰਗਜ਼ੇਬ ਨੂੰ ਪਤਾ ਚੱਲਿਆ ਇਹ ਹਿੰਦੂ ਹੈ। ਉਸਨੇ ਦਰਬਾਰੀਆਂ ਨੂੰ ਹਦਾਇਤ ਦਿੱਤੀ, ਇਸ ਨੂੰ ਦੀਨ ਇਸਲਾਮ ਵਿੱਚ ਲੈ ਕੇ ਆਓ, ਜ਼ਬਰਦਸਤੀ ਲੈ ਕੇ ਆਓ, ਅਗਰ ਨਹੀਂ ਆਉਂਦਾ ਤਾਂ ਇਸ ਦਾ ਕਤਲ ਕਰ ਦਿੱਤਾ ਜਾਵੇ। ਉਸ ਕੋਲੋਂ ਇੰਨਾ ਕਾਬਲ ਇਨਸਾਨ ਬਰਦਾਸ਼ਤ ਨਹੀਂ ਹੋਇਆ ਜਿਹੜਾ ਕਿ ਕਿਸੇ ਦੂਸਰੇ ਮਜ਼ਹਬ ਦੀ ਸ਼ਾਨ ਹੋਵੇ।
ਇਹ ਗੱਲ ਔਰੰਗਜ਼ੇਬ ਦੇ ਬੇਟੇ ਤੱਕ ਵੀ ਪਹੁੰਚ ਗਈ। ਉਸ ਨੇ ਨੰਦ ਲਾਲ ਨੂੰ ਦੱਸਿਆ ਕਿ ਨੰਦ ਲਾਲ ਘਬਰਾ ਗਿਆ, ਪੁੱਛਿਆ ਕਿ ਮੈਨੂੰ ਆਪਣੀ ਜਾਨ ਤੇ ਧਰਮ ਦੋਵੇਂ ਪਿਆਰੇ ਨੇ, ਐਸੀ ਕਿਹੜੀ ਥਾਂ ਹੈ ਜਿੱਥੇ ਮੈਂ ਦੋਨੋਂ ਹੀ ਬਚਾ ਸਕਾਂ? ਔਰੰਗਜ਼ੇਬ ਦੇ ਪੁੱਤਰ ਨੇ ਕਿਹਾ ਕਿ ਜੇ ਤੂੰ ਆਪਣੀ ਜਾਨ ਤੇ ਧਰਮ ਦੀ ਸਲਾਮਤੀ ਚਾਹੁੰਦਾ ਹੈ ਨਾ, ਤੇ ਜਾ ਅਨੰਦਪੁਰ ਸਾਹਿਬ ਚਲਾ ਜਾ। ਨੰਦ ਲਾਲ ਰਾਤੋਂ ਰਾਤ ਆਪਣੇ ਮੁਸਲਮਾਨ ਪ੍ਰਬੰਧਕਾਂ ਤੇ ਅਨੁਯਾਈ ਦੀ ਮਦਦ ਦੇ ਨਾਲ ਆਗਰੇ ਦੇ ਕਿਲ੍ਹੇ ਵਿੱਚੋਂ ਬਚ ਨਿਕਲਿਆ ਤੇ ਅਨੰਦਪੁਰ ਸਾਹਿਬ ਜਾ ਪੁੱਜਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਦੀ ਵਿਦਵਤਾ ਵੇਖ ਕੇ ਬੜੇ ਖੁਸ਼ ਹੋਏ, ਪਰ ਕਿਤੇ ਇਸ ਨੂੰ ਹੰਕਾਰ ਹੀ ਨਾ ਹੋ ਜਾਏ, ਇਸ ਲਈ ਇਸ ਨੂੰ ਲੰਗਰ ਦੇ ਭਾਂਡੇ ਮਾਂਜਣ ਦੀ ਸੇਵਾ ਤੇ ਲਗਾ ਦਿੱਤਾ। ਨੰਦ ਲਾਲ ਨੂੰ ਵੀ ਇਹ ਸੇਵਾ ਚੰਗੀ ਨਾ ਲੱਗੀ। ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਹਨਾਂ ਨੂੰ ਤਾਂ ਮੈਨੂੰ ਕਵਿਤਾ ਜਾਂ ਕੁਝ ਲਿਖਿਆ ਸੁਣਾਉਣ ਵਾਸਤੇ ਕਹਿਣਾ ਚਾਹੀਦਾ ਸੀ, ਪਰ ਅਫਸੋਸ ਇਹਨਾਂ ਨੇ ਭਾਂਡੇ ਮਾਂਜਣ ਤੇ ਲਗਾ ਦਿੱਤਾ। ਖੈਰ, ਹੁਕਮ ਤਾਂ ਮੰਨਣਾ ਹੀ ਪੈਣਾ ਸੀ। ਭਾਂਡੇ ਮਾਂਜਦਿਆਂ ਮਾਂਜਦਿਆਂ ਮਨ ਦਾ ਹੰਕਾਰ ਵੀ ਹੌਲੀ ਹੌਲੀ ਸਾਫ਼ ਹੁੰਦਾ ਗਿਆ। ਕੁਝ ਚਿਰ ਮਗਰੋਂ ਲੰਗਰ ਦੀ ਸ਼ਾਖ ਦਾ ਮੁਖੀ ਬਣਾ ਦਿੱਤਾ ਗਿਆ। ਇੱਕ ਦਿਨ ਗੁਰੂ ਸਾਹਿਬ ਲੰਗਰ ਦੇ ਪ੍ਰਬੰਧ ਦਾ ਨਿਰੀਖਣ ਕਰ ਰਹੇ ਸੀ। ਸੋਚਿਆ, ਭੇਸ ਬਦਲ ਕੇ ਸਭ ਦੇ ਲੰਗਰ ਖਾਨਿਆਂ ਵਿੱਚ ਗਏ। ਕਿਹਾ ਕਿ ਮੈਂ ਦੋ ਦਿਨ ਦਾ ਭੁੱਖਾ ਹਾਂ, ਬੜੀ ਦੂਰੋਂ ਚੱਲ ਕੇ ਆਇਆ ਹਾਂ, ਭੁੱਖ ਲੱਗੀ ਹੈ, ਕੁਝ ਖਾਣ ਨੂੰ ਦਿਓ। ਲੰਗਰ ਦਾ ਵਕਤ ਨਹੀਂ ਸੀ। ਹਰ ਇੱਕ ਮੁਖੀਏ ਨੇ ਕਹਿ ਦਿੱਤਾ, ਅਜੇ ਲੰਗਰ ਦਾ ਵਕਤ ਨਹੀਂ ਹੋਇਆ, ਲੰਗਰ ਤਿਆਰ ਨਹੀਂ ਹੈ, ਕੁਝ ਚਿਰ ਬਾਅਦ ਵਿੱਚ ਆਉਣਾ। ਫੇਰ ਭਾਈ ਨੰਦ ਲਾਲ ਦੇ ਲੰਗਰ ਵਿੱਚ ਗਏ ਤੇ ਬੋਲੇ, ਮੈਂ ਬੜੀ ਦੂਰੋਂ ਚੱਲ ਕੇ ਆਇਆ ਹਾਂ, ਥੱਕਿਆ ਹੋਇਆ ਹਾਂ, ਦੋ ਦਿਨ ਤੋਂ ਕੁਝ ਨਹੀਂ ਖਾਧਾ, ਕੁਝ ਖਾਣ ਨੂੰ ਦੇ ਦਿਓ। ਨੰਦ ਲਾਲ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਮੰਜੇ ਤੇ ਬਿਠਾਇਆ। ਥਕਾਨ ਉਤਾਰਨ ਲਈ ਗਰਮ ਪਾਣੀ ਨਾਲ ਉਹਨਾਂ ਦੇ ਪੈਰ ਧੋਤੇ ਤੇ ਬੋਲੇ, ਤੁਸੀਂ ਥੋੜ੍ਹਾ ਆਰਾਮ ਕਰੋ, ਮੈਂ ਹੁਣੇ ਹੀ ਜਲਦੀ ਜਲਦੀ ਖਾਣਾ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਉਂਦਾ ਹਾਂ। ਜੋ ਕੁਝ ਬਣਿਆ ਲੈ ਕੇ ਆਏ, ਬੜੇ ਪਿਆਰ ਸਤਿਕਾਰ ਨਾਲ ਖੁਆਇਆ। ਗੁਰੂ ਸਾਹਿਬ ਨੇ ਆਪਣੇ ਚਿਹਰੇ ਤੋਂ ਚਾਦਰ ਲਾਹੀ ਤੇ ਕਹਿਣ ਲੱਗੇ, ਮੈਂ ਬਹੁਤ ਖੁਸ਼ ਹਾਂ ਨੰਦ ਲਾਲ, ਕੁਝ ਮੰਗ ਲੈ। ਤਾਂ ਨੰਦ ਲਾਲ ਨੇ ਕੀ ਮੰਗਿਆ? ਬਸ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ।
ਇੱਕ ਵਾਰੀ ਗੁਰੂ ਸਾਹਿਬ ਨੰਦ ਲਾਲ ਤੇ ਕੁਝ ਹੋਰ ਸਿੱਖਾਂ ਨਾਲ ਸੈਰ ਕਰਨ ਨੂੰ ਜਾ ਰਹੇ ਸੀ। ਰਸਤੇ ਵਿੱਚੋਂ ਉਹਨਾਂ ਨੇ ਇੱਕ ਪੱਥਰ ਚੁੱਕਿਆ, ਨਦੀ ਵਿੱਚ ਸੁੱਟਿਆ ਤੇ ਸਿੱਖਾਂ ਨੂੰ ਪੁੱਛਣ ਲੱਗੇ, ਪੱਥਰ ਕਿਉਂ ਡੁੱਬਿਆ? ਸਿੱਖਾਂ ਨੇ ਕਿਹਾ ਕਿ ਪੱਥਰ ਭਾਰੀ ਹੁੰਦਾ ਹੈ, ਇਸ ਲਈ ਪਾਣੀ ਵਿੱਚ ਡੁੱਬ ਗਿਆ ਹੈ। ਥੋੜ੍ਹੀ ਦੂਰ ਜਾ ਕੇ ਇੱਕ ਹੋਰ ਪੱਥਰ ਚੁੱਕਿਆ, ਨਦੀ ਦੇ ਵਿੱਚ ਸੁੱਟਿਆ ਤੇ ਗੁਰੂ ਸਾਹਿਬ ਨੇ ਫਿਰ ਉਹੀ ਸਵਾਲ ਕੀਤਾ ਹੈ। ਤੀਸਰੀ ਵਾਰ ਫਿਰ ਪੱਥਰ ਸੁੱਟ ਕੇ ਉਹੀ ਸਵਾਲ ਪੁੱਛਿਆ ਕਿ ਪੱਥਰ ਕਿਉਂ ਡੁੱਬਿਆ ਹੈ? ਬਾਰ-ਬਾਰ ਇੱਕੋ ਸਵਾਲ ਤੇ ਇੱਕ ਸਿੱਖ ਨੇ ਥੋੜ੍ਹੇ ਖਿਝ ਕੇ ਕਿਹਾ, ਪਾਤਸ਼ਾਹ ਕੀ ਕਰਦੇ ਪਏ ਹੋ? ਪੱਥਰ ਚੁੱਕਦੇ ਹੋ, ਸੁੱਟਦੇ ਹੋ, ਮੁੜ ਮੁੜ ਕੇ ਉਹੀ ਸਵਾਲ ਕਰਦੇ ਹੋ, ਤੁਹਾਨੂੰ ਪਤਾ ਹੀ ਹੈ ਕਿ ਪੱਥਰ ਭਾਰੀ ਹੈ, ਇਸ ਲਈ ਡੁੱਬ ਗਿਆ। ਚੌਥੀ ਵਾਰ ਫਿਰ ਪੱਥਰ ਨਦੀ ਵਿੱਚ ਸੁੱਟਿਆ, ਸਵਾਲ ਕੀਤਾ, ਨੰਦ ਲਾਲ ਪੱਥਰ ਕਿਉਂ ਡੁੱਬਿਆ ਹੈ? ਇਸ ਵਾਰੀ ਸਿੱਖਾਂ ਨੂੰ ਨਹੀਂ, ਨੰਦ ਲਾਲ ਤੋਂ ਪੁੱਛਦੇ ਨੇ। ਨੰਦ ਲਾਲ ਚੁੱਪ ਹੈ। ਫਿਰ ਕਿਹਾ, ਨੰਦ ਲਾਲ ਮੈਂ ਤੇਰੇ ਕੋਲੋਂ ਪੁੱਛ ਰਿਹਾ ਹਾਂ, ਪੱਥਰ ਕਿਉਂ ਡੁੱਬਿਆ? ਨੰਦ ਲਾਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਕਹਿਣ ਲੱਗਾ, ਪਾਤਸ਼ਾਹ ਨਾ ਮੈਂ ਪਾਣੀ ਦੇਖਿਆ ਹੈ ਤੇ ਨਾ ਮੈਂ ਪੱਥਰ ਦੇਖਿਆ ਹੈ, ਮੈਨੂੰ ਤਾਂ ਬਸ ਇਤਨਾ ਪਤਾ ਹੈ ਕਿ ਜੋ ਤੇਰੇ ਹੱਥੋਂ ਛੁੱਟ ਗਿਆ ਉਹ ਡੁੱਬ ਗਿਆ। ਇਤਨੀ ਸ਼ਰਧਾ ਤੇ ਪਿਆਰ ਉਸ ਦਾ ਗੁਰੂ ਸਾਹਿਬ ਦੇ ਨਾਲ। ਨੰਦ ਲਾਲ ਦਾ ਜਵਾਬ ਸੁਣ ਕੇ ਗੁਰੂ ਸਾਹਿਬ ਨੇ ਕੁਝ ਮੰਗਣ ਲਈ ਕਿਹਾ ਤਾਂ ਉਹਨਾਂ ਜਵਾਬ ਦਿੱਤਾ ਕਿ ਮੈਂ ਕੀ ਮੰਗਾਂ, ਤੁਹਾਡੇ ਚਿਹਰੇ ਵਿੱਚੋਂ ਮੈਨੂੰ ਸਾਰੀ ਕਾਇਨਾਤ ਦੇ ਦਰਸ਼ਨ ਹੁੰਦੇ ਨੇ ਤੇ ਕੇਸਾਂ ਵਿੱਚੋਂ ਲੋਕ ਪਰਲੋਕ ਦੇ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਜਦ ਗੁਰੂ ਸਾਹਿਬ ਨੇ ਫਿਰ ਵੀ ਮੰਗਣ ਲਈ ਕਿਹਾ ਤਾਂ ਨੰਦ ਲਾਲ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ, ਬਸ ਮੇਰੀ ਇੱਕ ਹੀ ਮੰਗ ਹੈ, ਜਦੋਂ ਮੈਂ ਮਰਾਂ ਤਾਂ ਮੇਰੇ ਤਨ ਦੀ ਸੁਆਹ ਤੁਹਾਡੇ ਚਰਨਾਂ ਤੋਂ ਸਿਵਾ ਹੋਰ ਕਿਸੇ ਦੇ ਪੈਰਾਂ ਨੂੰ ਨਾ ਲੱਗੇ। ਇਸ ਤੋਂ ਬਾਅਦ ਉਹ ਗੁਰੂ ਤੋਂ ਕਦੇ ਵਿਛੜਿਆ ਨਹੀਂ, ਜਦੋਂ ਤੱਕ ਉਹ ਗੁਰੂ ਸਾਹਿਬ ਦੇ ਨਾਲ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਸਮੇਂ ਉਸ ਨੂੰ ਖੁਦ ਵਾਪਸ ਨਹੀਂ ਭੇਜਿਆ। ਵਿਛੜਨ ਵੇਲੇ ਨੰਦ ਲਾਲ ਦੀਆਂ ਅੱਖਾਂ ਵਿੱਚ ਅੱਥਰੂ ਸਨ, ਕਹਿਣ ਲੱਗਾ ਕਿ ਪਾਤਸ਼ਾਹ ਮੇਰਾ ਵੀ ਦਿਲ ਕਰਦਾ ਕਿ ਮੈਂ ਅੰਮ੍ਰਿਤ ਬਾਟੇ ਦੀ ਪੌਲ ਲੈ ਕੇ ਸਿੰਘ ਸਜਾਂ, ਹੋਰ ਕੁਝ ਨਹੀਂ ਤਾਂ ਆਪਣੇ ਪਿਆਰੇ ਦੇ ਖੇਮੇ ਦੇ ਬਾਹਰ ਖੜ੍ਹਾ ਹੋ ਕੇ ਪਹਿਰਾ ਦਿਆਂ। ਤੇ ਗੁਰੂ ਸਾਹਿਬ ਨੇ ਉਹਦੇ ਹੱਥ ਕਲਮ ਪਕੜਾ ਦਿੱਤੀ, ਕਹਿਣ ਲੱਗੇ, ਇਸ ਸੂਰੇ ਦੀ ਤਲਵਾਰ ਵਾਂਗ ਚੱਲੇ, ਤੇਗ ਵਾਲਿਆਂ ਨੇ ਤੇਗ ਵਾਹੁਣੀ ਹੈ ਤੇ ਕਲਮ ਵਾਲਿਆਂ ਨੇ ਕਲਮ। ਇੱਕ ਸਿਪਾਹੀ ਦੀਆਂ ਬਾਹਾਂ ਨਾਲੋਂ ਵੱਧ ਤਾਕਤ ਇਸ ਕਲਮ ਵਿੱਚ ਹੈ। ਇਹ ਨੇਕੀ, ਧਰਮ, ਸਿਮਰਨ ਤੇ ਸ਼ੁਭ ਆਚਰਣ ਸਿਖਾਵੇ, ਇਹੀ ਤੁਹਾਡੇ ਵਾਸਤੇ ਹੁਕਮ ਹੈ। ਅਨੰਦਪੁਰ ਸਾਹਿਬ ਛੱਡਣ ਵੇਲੇ ਹਰ ਪੱਖੋਂ ਸੋਚ ਵਿਚਾਰ ਕੇ ਗੁਰੂ ਸਾਹਿਬ ਵੱਲੋਂ ਉਸ ਨੂੰ ਮੁਲਤਾਨ ਵਾਪਸ ਜਾਣ ਦੀ ਆਗਿਆ ਹੋਈ। ਨੰਦ ਲਾਲ ਦੀ ਕਲਮ ਵਿੱਚੋਂ ਨਿਕਲੀਆਂ ਗੁਰੂ ਸਾਹਿਬ ਬਾਰੇ ਕੁਝ ਸਤਰਾਂ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੀ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਖਾਲਸੇ ਬੇਦੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ। ਸੋ ਗੁਰੂ ਸਵਾਰਿਓ, ਇਹ ਸੀ ਭਾਈ ਨੰਦ ਲਾਲ ਜੀ ਬਾਰੇ ਵਾਰਤਾ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।